ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਹੈਗੇ ਆ ਜੀ ਇਸ ਟਾਈਮ ਫਰੀਦਕੋਟ, ਬਾਬਾ ਫਰੀਦ ਜੀ ਗੋਦੜੀ ਸਾਹਿਬ ਵਿਖੇ।
ਝੂਠਾ ਦਾਤਾ ਦਾਨ ਮਤ ਪੂਰਾ, ਹਮ ਥਾਰੇ ਭਿਖਾਰੀ ਜੀਓ। ਮੈਂ ਕਿਆ ਮੰਗੋ ਕਿੰਚਰ ਨ ਰਹਾਈ, ਹਰ ਦੀਜੈ ਨਾਮ ਪਿਆਰੀ ਜੀਓ। ਝੂਠਾ ਦਾਤਾ ਦਾਨ ਮਤ ਪੂਰਾ, ਹਮ ਥਾਰੇ ਭਿਖਾਰੀ ਜੀਓ। ਮੈਂ ਕਿਆ ਮੰਗੋ ਕਿਚਰ ਨ ਰਹਾਈ, ਹਰ ਦੀਜੈ ਨਾਮ ਪਿਆਰੀ ਜੀਓ। ਘਟ ਘਟ ਰਵ ਰਿਆ ਬਨਵਾਰੀ, ਜਲ ਥਲ ਸਾਕਤ ਬਾਜੀ ਹਾਰੀ ਜੀਓ। ਸਤਿਗੁਰ ਬੰਧਨ ਤੋੜ ਲਗਾਏ, ਕੌਣ
ਇੱਧਰ ਆ ਗਿਆ ਜੀ ਸ਼੍ਰੀ ਅਖੰਡ ਪਾਠ ਸਾਹਿਬ ਵਾਲਾ ਕਮਰਾ। ਇੱਥੇ ਕੋਈ ਕੰਮ ਚੱਲ ਰਿਹਾ ਹੈ। ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਦਰਬਾਰ ਸਾਹਿਬ ਇਹਦੇ ਵਿੱਚ ਹੀ ਆਪਣਾ ਗੁਰੂ ਘਰ ਦੇ ਇੱਧਰ ਵੀ ਹੈਗਾ ਜੀ। ਵਾਹਿਗੁਰੂ।
ਇੱਧਰ ਆ ਗਈ ਜੀ ਬਾਬਾ ਫਰੀਦ ਜੀ ਦੀ ਜਗ੍ਹਾ, ਗੁਰਦੁਆਰਾ ਗੋਦੜੀ ਸਾਹਿਬ। ਇਹ ਉਹ ਇਤਿਹਾਸਿਕ ਦਰਖਤ ਹੈ ਜੀ।
ਸਤਿਗੁਰ ਕਾਰ ਸਾਰੇ ਚੜ੍ਹਦੀ ਕਲਾ ਚ ਰੱਖੇ ਮਹਾਰਾਜ। ਮਿਹਰਾਂ ਦਾ ਮਾਲਕ, ਚੜ੍ਹਦੀ ਕਲਾ, ਰਹਿਮਤਾਂ ਮਿਹਰਾਂ ਦੇ ਮਾਲਕ, ਗਤੀ ਦੇ ਮਾਲਕ, ਰਹਿਮਤਾਂ।
ਇਹ ਜੀ ਬਾਬਾ ਜੀ ਦਾ ਆਗਮ ਪੁਰਬ ਆ ਰਿਹਾ, ਉਹਦੇ ਸੰਬੰਧ 'ਚ ਤਿਆਰੀਆਂ ਚੱਲ ਰਹੀਆਂ ਨੇ। ਆਹ ਦੇਖੋ ਜੀ, ਬਾਬਾ ਫਰੀਦ ਜੀ ਦਾ ਆਗਮਨ ਪੂਰਬ ਦੋ ਹਜ਼ਾਰ ਪੱਚੀ। ਇੱਧਰ ਆ ਗਿਆ ਜੀ ਲੰਗਰ ਹਾਲ। ਆਹ ਦੇਖੋ, ਇਹ ਸਾਰਾ ਜੀ ਬਾਬਾ ਜੀ ਦਾ ਜਿਹੜਾ ਆਗਮਨ ਪੁਰਬ ਆ ਰਿਹਾ, ਉਹਦੇ ਸੰਬੰਧ 'ਚ ਤਿਆਰੀਆਂ ਚੱਲ ਰਹੀਆਂ ਨੇ।